ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ ਘਰ ਕੱਲ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਗਈ ਸੀ ਔਰ ਅੱਜ ਵਿਜੀਲੈਂਸ ਦੇ ਵੱਲੋਂ ਉਹਨਾਂ ਨੂੰ ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ। ਤਾਂ ਦੱਸ ਦਈਏ ਕਿ ਡਰੱਗ ਮਨੀ ਅਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਪੁੱਛਗਿੱਛ ਕੀਤੀ ਜਾ ਸਕਦੀ ਹੈ ਔਰ ਇਸ ਦੇ ਨਾਲ ਹੀ ਰਿਮਾਂਡ ਵੀ ਹਾਸਲ ਕੀਤਾ ਜਾ ਸਕਦਾ ਹੈ ਤਾਂ ਕਿ ਸਾਰੇ ਸਵਾਲਾਂ ਦੇ ਜਵਾਬ ਨੇ ਜਿਹੜੇ ਉਹਨਾਂ ਤੋਂ ਲਏ ਜਾ ਸਕਣ। ਤਾਂ ਦੱਸ ਦਈਏ ਕਿ ਕੱਲ ਵੀ ਪੁੱਛਗਿੱਛ ਹੋਈ ਸੀ, ਵਿਜੀਲੈਂਸ ਦੇ ਵੱਲੋਂ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਸੀ, ਗ੍ਰਿਫਤਾਰ ਕਰ ਲਿਆ ਗਿਆ ਸੀ ਔਰ ਉਸ ਤੋਂ ਬਾਅਦ ਲਗਾਤਾਰ ਪੁੱਛਗਿੱਛ ਹੈ ਜਿਹੜੀ ਉਹ ਜਾਰੀ ਸੀ। ਤਾਂ ਬਿਲਕੁਲ ਦੱਸ ਦਈਏ ਕਿ ਇਸ ਸੰਬੰਧੀ ਬੀਤੀ ਰਾਤ ਬਿਕਰਮ ਸਿੰਘ ਮਜੀਠੀਆ ਨੂੰ ਮੋਹਾਲੀ ਵਿਖੇ ਵਿਜੀਲੈਂਸ ਦਫ਼ਤਰ ਦੇ ਵਿੱਚ ਕਈ ਘੰਟੇ ਤੱਕ ਪੁੱਛਗਿੱਛ ਲਈ ਬਿਠਾਇਆ ਗਿਆ। ਹਾਲਾਂਕਿ ਇਸ ਪੂਰੇ ਮਾਮਲੇ ਦੇ ਵਿੱਚ ਸਮੂਹ ਅਕਾਲੀ ਦਲ ਦਾ ਕਹਿਣਾ ਹੈ ਕਿ ਇਸ ਮਾਮਲੇ ਰਾਹੀਂ ਵਿਰੋਧੀ ਧਿਰ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਦੀ ਅੰਮ੍ਰਿਤਸਰ ਰਿਹਾਇਸ਼ ਸਣੇ ਚੰਡੀਗੜ੍ਹ ਤੇ ਵੱਖ-ਵੱਖ ਥਾਵਾਂ ਤੇ ਮੌਜੂਦ ਉਹਨਾਂ ਦੇ ਨੌ ਟਿਕਾਣਿਆਂ ਤੇ ਰੇਡ ਕੀਤੀ ਗਈ। ਇਸ ਦੌਰਾਨ ਅੰਮ੍ਰਿਤਸਰ ਦੀ ਰਿਹਾਇਸ਼ ਵਿਖੇ ਪੰਜਾਬ ਵਿਜੀਲੈਂਸ ਦੇ ਅਧਿਕਾਰੀਆਂ ਦੇ ਪਹੁੰਚ ਤੇ ਹੰਗਾਮਾ ਵੀ ਖੂਬ ਦੇਖਣ ਨੂੰ ਮਿਲਿਆ। ਵਿਜੀਲੈਂਸ ਸਵੇਰੇ ਨੌ ਵਜੇ ਦੇ ਕਰੀਬ ਬਿਕਰਮ ਸਿੰਘ ਮਜੀਠੀਆ ਦੇ ਘਰ ਅੰਮ੍ਰਿਤਸਰ ਵਿਖੇ ਛਾਪੇਮਾਰੀ ਕਰਨ ਪਹੁੰਚੀ ਤੇ ਇਸ ਦੌਰਾਨ ਮਜੀਠੀਆ ਤੇ ਉਹਨਾਂ ਦੀ ਪਤਨੀ ਵਿਧਾਇਕ ਗਨੀਵ ਕੌਰ ਨੇ ਧੱਕੇਸ਼ਾਹੀ ਦੇ ਇਲਜ਼ਾਮ ਵੀ ਲਗਾਏ। ਤਾਂ ਬਿਲਕੁਲ ਤੁਹਾਨੂੰ ਮੌਕੇ ਦੀ ਇੱਕ ਵਾਰ ਤਸਵੀਰਾਂ ਜ਼ਰੂਰ ਸਕਰੀਨ ਤੇ ਦਿਖਾ ਦਿੰਨੇ ਆ। ਉਹਨਾਂ ਕਿਹਾ ਕਿ ਟੀਮ ਹੈ ਜਿਹੜੀ ਜ਼ਬਰਦਸਤੀ ਘਰ ਦੇ ਵਿੱਚ ਦਾਖਲ ਹੋਈ ਹੈ। ਇਸ ਨੂੰ ਲੈ ਕੇ ਬਿਕਰਮ ਮਜੀਠੀਆ ਦੀ ਪਤਨੀ ਤੇ ਵਿਧਾਇਕਾ ਗਨੀਵ ਕੌਰ ਨੇ ਅਧਿਕਾਰੀਆਂ ਉੱਤੇ ਸਵਾਲ ਚੁੱਕਦਿਆਂ ਕਿਹਾ, ਸਾਨੂੰ ਕੁਝ ਨਹੀਂ ਦੱਸਿਆ, ਸਾਨੂੰ ਧੱਕਾ ਮਾਰ ਕੇ ਅੰਦਰ ਆ ਗਏ। ਹੰਗਾਮੇ ਤੋਂ ਬਾਅਦ ਵਿਜੀਲੈਂਸ ਦੀ ਟੀਮ ਮਜੀਠੀਆ ਨੂੰ ਹਿਰਾਸਤ ਦੇ ਵਿੱਚ ਲੈ ਕੇ ਰਵਾਨਾ ਹੋ ਗਈ। ਇਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰਕੇ ਮੋਹਾਲੀ ਲੈ ਕੇ ਆਂਦਾ ਗਿਆ। ਜੀ ਹਾਂ, ਮਜੀਠੀਆ ਅਕਸਰ ਹੀ ਮੁੱਖ ਮੰਤਰੀ ਭਗਵੰਤ ਮਾਨ ਤੇ ਸਰਕਾਰ ਦੀਆਂ ਨੀਤੀਆਂ ਵਿਰੁੱਧ ਬੋਲਦੇ ਨੇ। ਕੁਝ ਦਿਨ ਪਹਿਲਾਂ ਉਹਨਾਂ ਨੇ ਮੁੱਖ ਮੰਤਰੀ ਮਾਨ ਦੀ ਸਿਹਤ ਬਾਰੇ ਕੁਝ ਟਿੱਪਣੀ ਕੀਤੀ ਸੀ। ਉਹਨਾਂ ਇਹ ਵੀ ਕਿਹਾ ਸੀ ਕਿ ਸਰਕਾਰ ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰੇ। ਉਹਨਾਂ ਕਿਹਾ ਕਿ ਜਿਸ ਵਿਭਾਗ ਦੇ ਅਸੀਂ ਬਾਹਰ ਖੜੇ ਹਾਂ, ਉਹਨਾਂ ਦਾ ਕੰਮ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲਿਆਂ ਦੀ ਜਾਂਚ ਕਰਨਾ ਹੈ, ਜਦੋਂ ਕਿ ਨਾਰਕੋਟਿਕਸ ਵਿਭਾਗ ਨਸ਼ਿਆਂ ਨਾਲ ਸੰਬੰਧਿਤ ਮਾਮਲਿਆਂ ਦੀ ਜਾਂਚ ਕਰਦਾ ਹੈ। ਨਸ਼ਿਆਂ ਵਿਰੁੱਧ ਦਰਜ ਕੀਤੇ ਗਏ ਕੇਸ ਦਾ ਚਲਾਨ ਅਜੇ ਤੱਕ ਪੇਸ਼ ਨਹੀਂ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸਰਕਾਰ ਕੋਲ ਡਰੱਗ ਨਾਲ ਸੰਬੰਧਿਤ ਮਾਮਲਿਆਂ ਵਿੱਚ ਕੋਈ ਸਬੂਤ ਨਹੀਂ ਹੈ। ਸਰਕਾਰ ਉਸ ਰਿਪੋਰਟ ਦੇ ਆਧਾਰ ਤੇ ਸੁਪਰੀਮ ਕੋਰਟ ਗਈ ਸੀ, ਜਿਸ ਦੇ ਆਧਾਰ ਤੇ ਮਜੀਠੀਆ ਦੀ ਜ਼ਮਾਨਤ ਰੱਦ ਕੀਤੀ ਗਈ ਸੀ। ਇਹ ਮਾਮਲਾ ਉਸੇ ਰਿਪੋਰਟ ਦੇ ਆਧਾਰ ਦੇ ਉੱਤੇ ਦਰਜ ਕੀਤਾ ਗਿਆ।
ਚੱਲ ਯਾਰ, ਪੌੜੀ ਤੋਂ ਗਿਰਨਾ ਜਾਈ ਬਾਈ। ਚੱਲ ਚੱਲ।
ਉਹ ਮਹਾਰਾਜ ਜੀ, ਕੱਖ ਨਹੀਂ ਹੋਣ ਡਿਆ। ਤੁਸੀਂ, ਮੈਂ ਤੁਹਾਡੇ ਨਾਲ, ਤੁਸੀਂ ਭਾਵੇਂ
ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ,
ਆ ਜਾ ਬੇਬੀ, ਆ ਜਾ, ਆ ਜਾ। ਬਾਪੂ ਚੱਲਿਆ, ਐ ਤਗੜੇ ਰਹਿਣਾ।
ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ,
ਜਿਹਦੇ ਪੋਤਾ ਸ਼ੇਰ ਪੋਤਾ, ਗੁਰੂ ਸਾਹਿਬ ਦੇ ਪੁੱਤਰ ਆ, ਤਗੜੇ ਰਹਿਣਾ ਐਂਡ ਬਿਲਕੁਲ ਨਹੀਂ। Okay, I love you guys.
Sardar Bikram Singh Majithia, Sardar Bikram Singh Majithia.
Cool and enjoy. ਚੰਗਾ ਨਾ ਇਹ ਦੇਖੋ, ਲੇਡੀ ਨੂੰ ਨਾ ਧੱਕੇ ਮਾਰੋ, ਇਹ ਤਾਂ ਬੜੀ ਗਲਤ ਗੱਲ ਹੈ। ਤਾਂ ਹਾਲ ਵੇਖ ਲਓ ਜੀ, ਮੇਰੇ ਵਾਈਫ ਨੂੰ ਧੱਕੇ ਮਾਰ ਰਹੀ ਹੈ ਪੁਲਿਸ। ਦੱਸੋ ਜੀ, ਇਹ ਲਾਈਨ ਕਿੱਥੇ ਆ? ਆਹ ਹਾਲ ਵੇਖ ਲਓ ਜੀ। ਆਹ ਮੈਂ ਹੀ ਦਿਖਾਉਣਾ, ਦਿਖਾ ਮੈਨੂੰ। ਆ ਇੱਧਰ ਵੀ ਮਾਰੀ ਲਾਈਨ, ਅੱਗੇ ਤੱਕ ਲਿਆ ਕੇ ਮਾਰ। ਇੱਕ ਮਿੰਟ ਚੱਲ। ਕੋਈ ਸਾਰੀ ਗਲੀ ਬੰਦ ਕੀਤੀ ਹੈ ਜੀ, ਕਿਸੇ ਨੂੰ ਆਉਣ ਨਹੀਂ ਦਿੱਤੀ ਜਾ ਰਹੀ। ਆ ਇੱਧਰ ਵੀ ਸਾਰਾ ਗਲੀ ਬੰਦ ਕੀਤੀ ਹੈ, ਮਤਲਬ ਜਿਵੇਂ ਪਤਾ ਨਹੀਂ ਕੀ ਆ। ਜੇ ਕੋੜਾ ਕੋਲ ਵੀ ਵੈਸੇ ਹੀ ਜਾਣ ਨੂੰ ਤਿਆਰ ਆ। ਇਸ ਲਈ ਹੁਣ ਕਿੱਧਰ ਗਏ ਜੀ ਸਵਰਨਦੀਪ ਜੀ? ਤੁਸੀਂ ਕੰਮ ਕੀਤਾ ਸੀ ਮੇਰੇ ਨਾਲ। ਹਾਂਜੀ, ਕਮਿਟਮੈਂਟ ਕੀਤੀ, ਉੱਥੇ ਜਾਣਾ ਕਿ ਨਹੀਂ?
ਸ਼੍ਰੋਮਣੀ ਅਕਾਲੀ ਦਲ ਬਾਦਲ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ। ਸਿੰਘ ਮਜੀਠੀਆ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠੀਆ। ਪੰਜਾਬ ਸਰਕਾਰ, ਸਰਦਾਰ ਬਿਕਰਮ ਸਿੰਘ ਮਜੀਠੀਆ ਮੁਰਦਾਬਾਦ, ਮੁਰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੈਂ ਘਰ ਨਹੀਂ ਪੈਣਾ ਜੀ, ਮੈਂ
ਵਿਚਕਾਰ ਨਹੀਂ ਬਣੇ ਯਾਰ, ਉਹਨਾਂ ਨੇ ਕੀ ਕਰਤਾ ਯਾਰ, ਭੱਜ ਲੈ।
ਅੱਗੇ ਤੱਕ ਜਾਓ, ਉੱਥੇ ਬੰਦੇ ਖੜੇ ਆ।
ਵੇਖਦੇ ਆਂ। ਉਹ ਡਰਾਈਵਰ ਸਾਡਾ ਕਰਕੇ ਗਿਆ ਉਹਨਾਂ ਦਾ।
ਉਹ ਬੱਸ ਕਰ ਦੇ, ਬੱਸ ਕਰ ਦੇ। ਸਰਕਾਰ ਦੀ ਧੱਕੇਸ਼ਾਹੀ ਆ। ਜਿਹੜਾ ਵੀਡੀਓ ਵਿਖਾਈ ਆ, ਆ ਅਫਸਰ ਵੇਖੋ ਕਿੰਨੇ ਆਏ ਆ ਮੇਰੇ ਤੇ ਲੈਣ ਮੈਨੂੰ। ਪਤਾ ਨਹੀਂ ਮੇਰੇ ਘਰ 'ਚ ਕੁਝ ਪਲਾਂਟ ਕੀਤਾ, ਕੀ ਕੀਤਾ, ਇਹ ਤਾਂ ਸਮਾਂ ਦੱਸੂਗਾ, ਮਗਰ ਬੌਖਲਾਹਟ ਵੇਖੋ। ਔਰ ਮੈਂ ਚੱਲਿਆ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਭਗਵੰਤ ਮਾਨ ਸਿਆਂ ਆ ਖਲੋਤਾ ਹੀ ਤੇ ਚੀਕਾਂ ਤੇਰੀਆਂ ਵੀ ਕਢਾਊਂ। ਆ ਇੱਧਰ ਵੀ ਆ, ਦਿਖਾ, ਇੱਧਰ ਆ, ਇੱਧਰ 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 ਇੱਧਰ। ਐ ਨਹੀਂ ਆ, ਧੱਕੇ ਨਾਲ ਨਹੀਂ ਕੰਮ ਚੱਲਣਾ। ਇੱਧਰ ਇੱਧਰ ਆ ਜਾ, ਆ ਜਾ। ਆ ਕੀ ਆ ਆ ਇੱਧਰ ਆ, ਇੱਧਰ ਆ। ਆ ਵੇਖ, ਆ ਲੋਕ ਮੈਨੂੰ ਮਿਲਣ ਆਏ ਸੀ ਜੀ, ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ, ਫਿਰ ਪੁਲਿਸ ਆ ਕੇ ਲਾਈ ਇੱਥੇ।
ਸਾਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ।
ਪਛਾ ਆ ਇਹ ਰਿਕਾਰਡਿੰਗ ਕਰੀ।
ਮਹਾਰਾਜ, ਸਾਨੂੰ ਪਾਣੀ ਪੀਣ ਤੱਕ ਵੀ ਨਹੀਂ ਜਾਣ ਦਿੱਤਾ।
ਇਹ ਵਿਚਾਰਾ ਹੈਂਡੀਕੈਪ ਬੰਦਾ ਜੀ, ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ, ਬਾਹਰ ਨਹੀਂ ਜਾਣ ਦੇ। ਕੰਮ ਕਰਾਉਣ ਆਏ ਸੀ, ਆਪ ਜੀ ਕਿਸੇ ਦੀ ਬੱਚੀ ਦੀ ਨੌਕਰੀ ਸੀ। ਆ ਨਾ ਇਸ ਤਰ੍ਹਾਂ ਡਿਪਟੀ ਡਿਪਟੀ ਸਾਹਿਬ ਨਾ ਕਰੋ ਇਸ ਤਰ੍ਹਾਂ। ਮੈਂ ਕਹਿੰਦਾ ਧੱਕਾ ਨਹੀਂ, ਪਿਆਰ ਨਾਲ
ਇੱਕ ਮਿੰਟ, ਇੱਕ ਮਿੰਟ,
ਮੰਨ ਲਓ ਸਾਡੀ, ਮੰਨ ਲਓ ਗੱਲ ਭਰਾ।
ਸਰ ਕਹਿੰਦੇ।